ਅੱਜ ਮੈਂ ਖਾਧੇ ਸੀਗੇ ਨਿਊਡਲ ਤੇ ਆਲੂ ਵਾਲੇ ਸਮੋਸੇ, ਉਹ ਵੀ ਗਰਮਾ ਗਰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਮਾਨ ਦੇ ਪਾਪਾ ਕੰਮ ਤੋਂ ਹਜੇ ਆ ਕੇ ਖੜ੍ਹੇ ਹੀ ਸੀਗੇ ਤੇ ਕਾਫੀ ਦਿਨਾਂ ਬਾਅਦ ਸਮੋਸੇ ਵਾਲੇ ਭਾਈ ਨੇ ਵੀ ਸਾਡੀ ਗਲੀ 'ਚ ਐਂਟਰੀ ਮਾਰੀ ਸੀਗੀ। ਫਿਰ ਮੈਂ ਅਰਮਾਨ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਮੇਰਾ ਵੀ ਖਾਣ ਨੂੰ ਹੈ ਨਾ ਸਮੋਸੇ ਜੀਅ ਕਰਦਾ ਵਾ, ਕਿਉਂਕਿ ਸ਼ਾਮ ਜਿਹੇ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗਦੀ ਹੁੰਦੀ ਆ। ਉਸ ਤੋਂ ਬਾਅਦ ਅਸੀਂ ਵੀ ਆਪਦੀ ਪਲੇਟ ਕੌਲੀ ਉਹਦੇ ਕੋਲੇ ਲੈ ਕੇ ਚਲੇ ਗਏ ਸੀਗੇ। ਫਿਰ ਉਹ ਭਾਈ ਨੇ ਸਾਨੂੰ ਦੋ ਨਿਊਡਲ ਵਾਲੇ ਅਤੇ ਇੱਕ ਸਮੋਸਾ ਆਲੂ ਵਾਲਾ ਅਸੀਂ ਲਿਆ ਸੀਗਾ, ਕਿਉਂਕਿ ਮੈਨੂੰ ਅਤੇ ਅਰਮਾਨ ਦੇ ਪਾਪਾ ਨੂੰ ਨਿਊਡਲ ਵਾਲੇ ਸਮੋਸੇ ਪਸੰਦ ਆ ਅਤੇ ਅਰਮਾਨ ਆਲੂ ਵਾਲਾ ਲੈਂਦਾ ਹੁੰਦਾ ਵਾ। ਉਸ ਤੋਂ ਬਾਅਦ ਅਸੀਂ ਦਵਾ ਦਵ ਸਮੋਸੇ ਲੈ ਕੇ ਅੰਦਰ ਆ ਗਏ ਸੀਗੇ, ਕਿਉਂਕਿ ਇਹਨਾਂ ਦੀ ਖੁਸ਼ਬੂ ਨਾ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਅਤੇ ਮੈਨੂੰ ਇਹਨਾਂ ਨੂੰ ਦੇਖ ਕੇ ਹੋਰ ਵੀ ਭੁੱਖ ਲੱਗੀ ਜਾਂਦੀ ਪਈ ਸੀਗੀ। ਫਿਰ ਦਵਾ ਦਵ ਮੈਂ ਤਾਂ ਖਾਣ ਬਹਿ ਗਈ ਸੀਗੀ, ਪਰ ਅਰਮਾਨ ਦਾ ਕੋਈ ਵੀ ਮਨ ਨਹੀਂ ਸੀਗਾ ਖਾਣ ਦਾ, ਬਸ ਸਿਰਫ ਉਹਨੂੰ ਲੈਣ ਦਾ ਹੀ ਚਾਅ ਹੁੰਦਾ ਵਾ। ਉਹਨੇ ਜਵਾਕਾਂ ਦੀ ਰੀਸ ਨਾਲ ਕਹਿ ਦਿੰਦਾ ਹੁੰਦਾ ਕਿ ਮੈਂ ਖਾਊਂਗਾ। ਕੁਛ ਨਹੀਂ ਸੀ ਖਾਧਾ, ਬਸ ਪਾਣੀ ਪੀ ਗਿਆ ਸੀਗਾ ਸਾਡੇ ਕੋਲੇ ਬੈਠਾ। ਮੈਂ ਅਤੇ ਅਰਮਾਨ ਦੇ ਪਾਪਾ ਨੇ ਦਵਾ ਦਵ ਰੇਲ ਬਣਾਤੀ ਸੀਗੀ ਇੱਕ ਇੱਕ ਸਮੋਸੇ ਦੀ, ਅਤੇ ਜਿਹੜਾ ਅਰਮਾਨ ਵਾਲਾ ਬਚਿਆ ਸੀਗਾ ਨਾ, ਉਹ ਵੀ ਅਸੀਂ ਅੱਧਾ ਅੱਧਾ ਹਾਫ ਹਾਫ ਕਰਕੇ ਖਾ ਲਿਆ ਸੀਗਾ, ਕਿਉਂਕਿ ਟੇਸਟੀ ਬਹੁਤ ਜ਼ਿਆਦਾ ਹੁੰਦੇ ਆ। ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਸਮੋਸੇ ਖਾਣੇ ਪਸੰਦ ਆ ਗਰੀਨ ਚਟਣੀ ਨਾਲ। ਮੈਨੂੰ ਤਾਂ ਸੱਚੀ ਖਾ ਕੇ ਮਜ਼ਾ ਹੀ ਆ ਗਿਆ ਸੀਗਾ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।